ਅੱਜ ਸਰਦੂਲਗੜ੍ਹ ਵਿਧਾਇਕ ਗੁਰਪ੍ਰੀਤ ਸਿੰਘ ਬਨਾਵਾਲੀ ਨੇ ਘੱਗਰ ਤੇ ਪਹੁੰਚ ਕੇ ਮੌਜੂਦਾ ਸਥਿਤੀ ਦਾ ਲਿਆ ਜਾਇਜ਼ਾ। ਇਸ ਮੌਕੇ ਤੇ ਉਹਨਾਂ ਨਾਲ ਨਗਰ ਪੰਚਾਇਤ ਪ੍ਰਧਾਨ, ਐਮਸੀ ਅਤੇ ਲੋਕਲ ਸ਼ਹਿਰ ਵਾਸੀ ਮੌਜੂਦ ਰਹੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਅੱਜ ਘੱਗਰ ਵਿੱਚ ਪਾਣੀ ਦਾ ਪੱਧਰ ਘਟ ਕੇ ਉੱਨੀ ਫੁੱਟ ਤੇ ਆ ਗਿਆ ਹੈ। ਇਸ ਮੌਕੇ ਤੇ ਪਹੁੰਚੇ ਗੁਰਪ੍ਰੀਤ ਸਿੰਘ ਬਨਾਵਾਲੀ ਨੇ ਕੀ ਕਿਹਾ, ਆਓ ਸੁਣਦੇ ਹਾਂ ਸਾਡੀ ਇਸ ਰਿਪੋਰਟ ਵਿੱਚ। ਵੀਡੀਓ ਦੇਖੋ ਤੇ ਸ਼ੇਅਰ ਜ਼ਰੂਰ ਕਰ ਦਿਓ।
ਦੇਖੋ, ਜਿੱਦੇ ਦਾ ਪਾਣੀ ਵਧਿਆ ਸੀ ਲਗਾਤਾਰ ਘੱਗਰ ਤੇ ਸਾਰੇ ਪਿੰਡਾਂ 'ਚ ਜਾ ਰਹੇ ਆ। ਮੈਂ ਤਾਂ ਖੁਦ ਘੱਗਰ ਦੇ ਬੰਨ੍ਹ ਤੇ ਵੀ ਸਾਰੇ ਮੋਟਰਸਾਈਕਲ ਤੇ ਜਾ ਕੇ ਆਇਆਗਾ, ਚਾਹੇ ਸਾਡਾ ਰੋੜਕੀ। ਅੱਜ ਵੀ ਮੈਂ ਸਵੇਰੇ ਭਗਵਾਨਪੁਰ ਹੀਂਗਣਾ ਤੇ ਰੋੜਕੀ, ਇਸ ਤੋਂ ਇਲਾਵਾ ਜਿਹੜਾ ਰੰਗੇ ਵਾਲਾ ਪੁਲ ਆ, ਉੱਥੇ ਸਾਰੇ ਝੰਡਾ ਖੁਰਦ ਵਾਲੇ ਬੰਨ੍ਹ ਸਾਰੇ ਵੇਖ ਕੇ ਆਇਆ। ਸਾਡੇ ਲਈ ਰਾਹਤ ਭਰੀ ਖਬਰ ਇਹ ਆ ਕਿ ਕੱਲ੍ਹ ਨਾਲੋਂ ਪਾਣੀ ਫੁੱਟ ਘਟਿਆਗਾ ਤੇ ਅੱਗੇ ਜੋ ਰਿਪੋਰਟਾਂ ਨੇ ਉਹਦੇ ਮੁਤਾਬਕ ਵੀ ਇਹ ਡਰੇਨ ਦਾ ਪਾਣੀ ਆ ਰਿਹਾ, ਪਾਣੀ ਹੋਰ ਘਟੂਗਾ। ਪਰ ਅਸੀਂ ਚੌਕਸ ਉਸੇ ਤਰ੍ਹਾਂ, ਕਿਉਂਕਿ ਉੱਤੇ ਬਾਰਿਸ਼ ਦੀ ਸੰਭਾਵਨਾ ਗੀ, ਇਸ ਕਰਕੇ ਵੀ ਅੱਜ ਤਾਂ ਟਰੈਕਟਰ ਚੱਲਦੇ ਨੇ ਸਾਡੇ, ਮੀਂਹ ਨਹੀਂ ਪੈਂਦਾ ਤੇ ਟਰੈਕਟਰ ਲੱਗੇ ਹੋਏ ਨੇ, ਕਰਾਹ ਲੱਗ ਰਹੇ ਨੇ। ਤੇ ਜੇ ਪਿੱਛੇ ਬਾਰਿਸ਼ ਨਹੀਂ ਹੁੰਦੀ ਜ਼ਿਆਦਾ ਤਾਂ ਇਹ ਕੱਲ੍ਹ ਨੂੰ ਤੁਸੀਂ ਵੇਖੋਗੇ ਕਿ ਪਾਣੀ ਹੋਰ ਡਾਊਨ ਆਊਗਾ। ਪਰ ਅਸੀਂ ਪੂਰੇ ਚੌਕਸ ਤੇ ਸਾਵਧਾਨ ਆ, ਕਿਉਂਕਿ ਕੁਦਰਤ ਦਾ ਕੋਈ ਪਤਾ ਨਹੀਂ ਕਿ ਕਦੋਂ ਜ਼ਿਆਦਾ ਬਾਰਿਸ਼ ਹੋ ਜੇ। ਪਰ ਸਾਡੇ ਲਈ ਇੱਕ ਗੱਲ ਮੈਂ ਦੱਸਣਾ ਚਾਹੁੰਦਾ ਸਰਦੂਲਗੜ੍ਹ ਵਾਸੀਆਂ ਨੂੰ ਵੀ, ਕਈ ਵਾਰੀ ਐਵੇਂ ਕਿ ਪਾਣੀ ਪਿੱਛੋਂ ਜ਼ਿਆਦਾ ਆ ਰਿਹਾ ਹੈਗਾ ਜਾਂ ਇਹ ਹੈਗਾ, ਸੁਖਨਾ ਲੇਕ ਦੇ ਕੱਲ੍ਹ ਸਾਢੇ ਤਿੰਨ ਵਜੇ ਗੇਟ ਖੋਲ੍ਹੇ ਸੀਗੇ ਤੇ ਉਸ ਤੋਂ ਬਾਅਦ ਗੇਟ ਨਹੀਂ ਖੋਲ੍ਹੇ, ਤੇ ਉਹ ਪਾਣੀ ਸਾਨੂੰ ਇੰਨੀ ਮਾਰ ਨਹੀਂ ਕਰਦਾਗਾ। ਸਾਡੇ ਤਾਂ ਚੋਆਂ ਦਾ ਪਾਣੀ ਆ ਰਿਹਾ ਸੀ ਜਿਹੜੀ ਪੰਜਾਬ 'ਚ ਪਿਛਲੇ ਬਾਰਿਸ਼ ਹੋਈ ਆ, ਤੇ ਹੁਣ ਚੋਆਂ ਦੇ ਵਿੱਚੋਂ ਪਾਣੀ ਖਿੱਚਿਆ ਜਾ ਰਿਹਾ, ਕਿਉਂਕਿ ਚੋ ਵੀ ਤਿੰਨ ਤਿੰਨ ਸਾਢੇ ਤਿੰਨ ਫੁੱਟ ਨੀਵੇਂ ਚਲੇ ਗਏ ਆ। ਤੇ ਜੇ ਇਸੇ ਤਰ੍ਹਾਂ ਬਾਰਿਸ਼ ਨਾਲ ਵੀ ਪਾਣੀ ਚੱਲਦਾ ਰਿਹਾ ਤੇ ਅਸੀਂ ਸਰਦੂਲਗੜ੍ਹ ਵਾਸੀਆਂ ਲਈ ਰਾਹਤ ਭਰੀ ਖਬਰ ਆ। ਪਰ ਅਸੀਂ ਪੂਰੇ ਚੌਕਸ ਤੇ ਸਾਵਧਾਨ ਆ ਤੇ ਧੰਨਵਾਦ ਕਰਦਾ ਮੈਂ ਸਾਰੇ ਸਰਦੂਲਗੜ੍ਹ ਹਲਕੇ ਦੇ ਆ ਪੰਚਾਇਤਾਂ ਦਾ, ਐਮਸੀ ਸਾਹਿਬਾਨ ਦਾ, ਪ੍ਰਧਾਨ ਸਾਹਿਬਾਨ ਦਾ, ਨੌਜਵਾਨਾਂ ਦਾ, ਜਿਹੜੇ ਲਗਾਤਾਰ ਦੋਨੇ ਕਿਨਾਰਿਆਂ ਤੇ ਲਗਾਤਾਰ ਲੱਗੇ ਹੋਏ ਆ ਤੇ ਅਸੀਂ ਹਮੇਸ਼ਾ ਇਹਨਾਂ ਦੇ ਸੰਪਰਕ 'ਚ ਆ। ਸਾਡੇ ਚਾਰ ਜੇਈ, ਐਸਡੀਓ ਐਕਸ਼ਨ ਸਾਹਿਬ, ਅਸੀਂ ਹਮੇਸ਼ਾ ਇਹਤਿਆਤ ਦੇ ਤੌਰ ਤੇ ਇੱਥੇ ਹੀ ਆ। ਤੇ ਤੁਸੀਂ ਵੇਖਿਆ ਹੋਣਾ ਕਿ ਗਊਸ਼ਾਲਾ ਦੇ ਵਿੱਚ ਕਿਸ ਤਰ੍ਹਾਂ ਗੱਟੇ ਸਾਰੇ ਭਰੇ ਜਾਂਦੇ ਆ, ਜੰਬੋ ਬੈਗ ਰੱਖੇ ਹੋਏ ਆ। ਪਰਮਾਤਮਾ ਮਿਹਰ ਕਰੇ, ਅਸੀਂ ਇਸ ਜੋ ਕੁਦਰਤ ਦੀ ਆਫਤ ਹੈ ਤੋਂ ਐਤਕੀ ਸਰਦੂਲਗੜ੍ਹ ਵਾਸੀਆਂ ਨੂੰ ਪਿਛਲੀ ਦੀ ਤਰ੍ਹਾਂ, ਪਿੱਛੇ ਭਾਵੇਂ ਥੋੜਾ ਨੁਕਸਾਨ ਉਹਦੇ ਪਾਈਪ ਕਰਕੇ ਹੋ ਗਿਆ ਸੀ, ਪਰ ਸਾਨੂੰ ਐਤਕੀ ਪੂਰੀ ਆਸ ਤੇ ਉਮੀਦ ਆ ਕਿ ਐਤਕੀ ਅਸੀਂ ਸਰਦੂਲਗੜ੍ਹ ਨੂੰ ਰਾਹਤ ਮਿਲੂਗੀ, ਕੋਈ ਜ਼ਿਆਦਾ ਨੁਕਸਾਨ ਨਹੀਂ ਹੋਊਗਾ, ਅਸੀਂ ਇਹ ਪਾਣੀ ਨਿਕਲ ਜਾਊਗਾ। ਦੇਖੋ, ਪਿਛਲੀ ਵਾਰੀ ਵੀ ਤੇਈ ਦੇ ਵਿੱਚ ਤੁਸੀਂ ਵੇਖਿਆ ਹੋਣਾ ਇੱਥੋਂ ਦੀ ਛੱਬੀ ਫੁੱਟ ਪਾਣੀ ਚੱਲ ਗਿਆ ਸੀਗਾ, ਤੇ ਇਸ ਵਾਰੀ ਹੁਣ ਜਿਹੜਾ ਪਾਣੀ ਆਗਾ ਇਹ ਵੀਹ ਫੁੱਟ ਤੇ ਚੱਲ ਰਿਹਾ, ਕੱਲ੍ਹ ਨਾਲੋਂ ਇੱਕ ਫੁੱਟ ਘਟਿਆਗਾ। ਪਰ ਫੇਰ ਵੀ ਅਸੀਂ ਚੌਕਸਾਂ। ਸਾਨੂੰ ਪਿਛਲੇ ਜਿਹੜਾ ਤੇਈ ਦੇ ਵਿੱਚ ਫਲੱਡ ਆਇਆ ਸੀ, ਪਾਣੀ ਆਇਆ ਸੀ, ਸਾਨੂੰ ਇਹ ਤਜਰਬਾ ਸੀਗਾ ਵੀ ਕਿੱਥੋਂ ਕਿੱਥੋਂ ਪਾਣੀ ਆ ਜਿਹੜਾ ਜਿਹਨੇ ਬੰਨ ਨੂੰ ਖੋਰਾ ਲਾਇਆ। ਉੱਥੇ ਉੱਥੇ ਤੁਸੀਂ ਵੇਖਿਆ ਹੋਣਾ, ਅਸੀਂ ਜਿੱਥੇ ਜਿੱਥੇ ਬੰਨ ਨੂੰ ਖੋਰਾ ਲੱਗਦਾ ਅਸੀਂ ਪੱਥਰ ਵੀ ਲਾਇਆ, ਜੰਬੋ ਬੈਗ ਵੀ ਲਾ ਕੇ ਮਜ਼ਬੂਤ ਕੀਤਾਗਾ। ਤਾਂ ਸਾਨੂੰ ਐਤਕੀ ਮੈਂ ਤੁਹਾਨੂੰ ਕਹਿ ਸਕਦਾ ਕਿ ਐਤਕੀ ਉਹ ਖਤਰੇ ਵਾਲੀ ਗੱਲ ਨਹੀਂ, ਪਰ ਫਿਰ ਵੀ ਜਿੱਥੇ ਸਾਡੇ ਕੋਲੇ ਐਮਰਜੈਂਸੀ ਬੈਗ ਨੇ, ਸਾਰਾ ਕੁਝ ਸਾਡੇ ਕੋਲੇ ਜੇਸੀਬੀਆਂ ਨੇ, ਸਾਰਾ ਪ੍ਰਬੰਧ ਆ, ਉੱਥੇ ਹੀ ਅਸੀਂ ਮੈਡੀਕਲ ਦੀਆਂ ਟੀਮਾਂ ਵੀ ਸਾਰੀਆਂ ਤੇ ਰਾਹਤ ਕੈਂਪ ਵੀ ਤਿਆਰ ਕੀਤੇ ਹੋਏ ਨੇ। ਪਰ ਪ੍ਰਮਾਤਮਾ ਅੱਗੇ ਸਾਡੀ ਅਰਦਾਸ ਆ, ਸਾਨੂੰ ਉਹਨਾਂ ਦੀ ਲੋੜ ਨਾ ਪਵੇ। ਇਸ ਵਾਰੀ ਸਾਨੂੰ ਇਹ ਆਸ ਆ ਕਿ ਇਸ ਅਸੀਂ ਸਰਦੂਲਗੜ੍ਹ ਇਲਾਕਾ ਇਸ ਘੱਗਰ ਦੀ ਮਾਰ ਤੋਂ ਬਚਾਂਗੇ, ਕਿਉਂਕਿ ਜੋ ਹੁਣ ਤੱਕ ਦਾ ਜਿਸ ਤਰ੍ਹਾਂ ਦਾ ਅਸੀਂ ਕੰਟਰੋਲ ਕੀਤਾ ਤੇ ਜਿਸ ਤਰ੍ਹਾਂ ਪਾਣੀ ਘਟ ਰਿਹਾ।
ਤਕਰੀਬਨ ਜਿੱਦਾਂ ਦਾ ਪਾਣੀ ਚੜ੍ਹਾਅ ਦੇ ਵਿੱਚ ਹੈ, ਸਾਡੇ ਐਮਐਲਏ ਸਾਹਿਬ ਡੇਲੀ ਇੱਥੇ ਆਉਂਦੇ ਆ ਤੇ ਐਮਐਲਏ ਸਾਹਿਬ ਨੇ ਸਾਰਿਆਂ ਨੇ ਆਪਣੇ ਵਿਧਾਨ ਸਭਾ ਨੇ ਇੱਕ ਮਹੀਨੇ ਦੀ ਤਨਖਾਹ ਦਿੱਤੀ ਹੈ ਹੜ੍ਹ ਪੀੜਤਾਂ ਲਈ। ਅਸੀਂ ਵੀ ਨਗਰ ਪੰਚਾਇਤ ਦੇ ਸਮੂਹ ਐਮਸੀ ਸਾਹਿਬਾਨ, ਪ੍ਰਧਾਨ ਇੱਕ ਮਹੀਨੇ ਦੀ ਤਨਖਾਹ ਦਾ ਐਲਾਨ ਕਰਦੇ ਹਾਂ ਵੀ ਉਹ ਅਸੀਂ ਵੀ ਤੇਲ ਪਾਣੀ ਲਈ ਇੱਥੇ ਦੇਵਾਂਗੇ।
ਘੱਗਰ ਦੇ ਪ੍ਰਬੰਧਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਇੱਥੇ ਪੂਰੇ ਵਧੀਆ ਪ੍ਰਬੰਧ ਹੈ ਜੀ। ਸਾਡੇ ਵਿੱਚ ਸਾਧੂ ਵਾਲਾ, ਸਰਦੁੱਲੇ ਵਾਲਾ, ਫੂਸ ਮੰਡੀ, ਭੱਲਣਵਾੜਾ ਸਾਰੇ ਪਿੰਡਾਂ ਤੇ ਚੌਕਸਾਈ ਹੈ। ਸਾਡੇ ਐਮਐਲਏ ਸਾਹਿਬ ਖੁਦ ਮੋਟਰਸਾਈਕਲ ਤੇ ਜਾ ਕੇ ਦੇਖ ਕੇ ਆਏ ਹੈ। ਸਾਡੇ ਐਮਸੀ ਸਾਹਿਬ ਵੀ ਨਾਲ ਗਏ ਸੀ। ਪੂਰਾ ਪ੍ਰਬੰਧ ਹੈ ਜੀ, ਪੂਰੇ ਚੁਕੰਨੇ ਹੈ।
ਸਾਡੇ ਜੋ ਐਮਐਲਏ ਸਾਹਿਬ ਹੈ ਜੋ ਹਲਕਾ ਸਰਦੂਲਗੜ੍ਹ ਦੇ, ਕਈ ਦਿਨ ਤੋਂ ਬੜੀ ਕੋਸ਼ਿਸ਼ ਕਰ ਰਹੇ ਨੇ ਤੇ ਹਰ ਰੋਜ਼ ਆਉਂਦੇ ਨੇ ਤੇ ਸਾਡੇ ਸਾਰੇ ਜਿੰਨੇ ਪਿੰਡਾਂ ਦੇ ਸਾਰਾ ਜਨਤਾ, ਸਭ ਲੋਕ ਇਕਜੁੱਟ ਹੋ ਕੇ ਸਾਧੂ ਵਾਲਾ, ਫੂਸ ਮੰਡੀ, ਸਰਦੂਲਗੜ੍ਹ ਸਾਰੇ ਪਿੰਡੀ ਬਹੁਤ ਜ਼ੋਰ ਲਾ ਰਹੇ ਨੇ ਤੇ ਕਿਸੇ ਤਰ੍ਹਾਂ ਦੀ ਕੋਈ ਇੱਥੇ ਸਾਨੂੰ ਤੇਲ ਦੀ ਜਾਂ ਹੋਰ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਆ ਰਹੀ। ਐਮਐਲਏ ਸਾਹਿਬ ਹਰੇਕ ਚੀਜ਼ ਉਪਲਬਧ ਕਰਾ ਰਹੇ ਨੇ। ਇਸ ਤੋਂ ਇਲਾਵਾ ਸਾਰੇ ਲੋਕ ਹੀ ਮਿਲ ਜੁਲ ਕੇ ਕੰਮ ਕਰ ਰਹੇ ਨੇ, ਕਿਸੇ ਸਾਰੇ ਭਾਈਚਾਰਕ ਸਾਂਝ ਹੈ ਇੱਥੇ ਸਭ ਲੋਕਾਂ ਦੀ ਤੇ ਕੋਈ ਵੀ ਨੌਬਤ ਆਉਂਦੀ ਹੈ ਪਾਣੀ ਸੰਬੰਧ ਤੇ ਸਾਰੇ ਲੋਕ ਇਕਜੁੱਟ ਹੋ ਕੇ ਇਸ ਸਮੱਸਿਆ ਦਾ ਮੁਕਾਬਲਾ ਕਰਨ ਵਾਸਤੇ ਚੌਕ ਚੌਬੰਦ ਨੇ ਹਰ ਸਮੇਂ। ਇਸ ਤੋਂ ਇਲਾਵਾ ਹੋਰ ਹਰੇਕ ਸਾਰੇ ਹੁਣ ਦੇਖ ਰਹੇ ਹਾਂ, ਕਿਸੇ ਚੀਜ਼ ਦੀ ਕੋਈ ਸਮੱਸਿਆ ਨਹੀਂ ਆ ਰਹੀ। ਸਭ ਲੋਕ ਬਿਲਕੁਲ ਇਮਾਨਦਾਰੀ ਨਾਲ, ਮਿਹਨਤ ਨਾਲ, ਦਿਲ ਦਿਨ ਰਾਤ ਇੱਕ ਕਰਕੇ ਮਿਹਨਤਾਂ ਕਰ ਰਹੇ ਨੇ।
ਹਾਂਜੀ, ਅਸੀਂ ਸਭ ਤੋਂ ਪਹਿਲਾਂ ਤਾਂ ਜੋ ਵੀ ਚੈਨਲ ਚੱਲ ਰਿਹਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੋ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾ ਰਹੇ ਹੋ। ਤੇ ਸਾਰਿਆਂ ਤੋਂ ਵੱਡੀ ਜੋ ਸਾਡੀ ਦਲੇਰੀ ਹੈ, ਸਾਡੇ ਨਾਲ ਇੱਕ ਆਮ ਨਾਗਰਿਕ ਤੋਂ ਲੈ ਕੇ ਸਾਡੇ ਐਮਸੀ ਸਾਹਿਬਾਨ, ਪ੍ਰਧਾਨ ਸਾਹਿਬਾਨ, ਐਮਐਲਏ ਸਾਹਿਬ, ਇੱਥੋਂ ਤੱਕ ਕਿ ਹਵਾਈ ਦੌਰਾ ਵੀ ਹੋਇਆ, ਡੀਸੀ ਸਾਹਿਬ ਵੀ ਪਹੁੰਚੇ, ਸਾਰਾ ਪ੍ਰਸ਼ਾਸਨ ਨਾਲ ਆ, ਆਮ ਨਾਗਰਿਕ ਨਾਲ ਆ। ਕਿਤੇ ਨਾ ਕਿਤੇ ਆਮ ਨਾਗਰਿਕਾਂ ਦੀਆਂ ਜੋ ਦੁਆਵਾਂ ਗੀਆਂ ਉਸ ਅਕਾਲ ਪੁਰਖ ਦੀ ਹਜ਼ੂਰੀ ਵਿੱਚ ਬਿਲਕੁਲ ਕਬੂਲ ਹੋਣਗੀਆਂ, ਕੋਈ ਨੁਕਸਾਨ ਤੋਂ ਬਚਾਅ ਰਹੂਗਾ। ਪਰ ਸਮਾਂ ਰਹਿੰਦੇ ਬੰਨਾਂ ਨੂੰ ਮਜ਼ਬੂਤੀ ਵੱਲ ਜਾਂਦੇ ਹੋਏ ਆਪਾਂ ਨੂੰ ਇਹਦਾ ਵੀ ਧਿਆਨ ਰੱਖਣਾ ਚਾਹੀਦਾ ਤੇ ਪ੍ਰਸ਼ਾਸਨ, ਆਮ ਨਾਗਰਿਕ ਤੇ ਸਾਡੇ ਅਧਿਕਾਰੀ ਸਾਡੇ ਨਾਲ ਖੜੇ ਆ, ਸਾਨੂੰ ਬਹੁਤ ਹੌਸਲਾ ਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਜੀ, ਮੇਰੇ ਤੋਂ ਪਹਿਲਾਂ ਸਾਡੇ ਐਮਐਲਏ ਸਾਹਿਬ ਸਾਰਾ ਤੁਹਾਨੂੰ ਵਿਸਥਾਰਪੂਰਵਕ ਦੱਸ ਕੇ ਹਟੇ ਨੇ ਤੇ ਪ੍ਰਧਾਨ ਜੀ ਨੇ ਜਿਵੇਂ ਕਿ ਦੱਸਿਆ, ਅਸੀਂ ਸਾਰੀ ਕਮੇਟੀ ਜਿੰਨੀ ਸਾਡੀ ਤਨਖਾਹ ਮਹੀਨੇ ਦੀ, ਅਸੀਂ ਉਸ ਨੂੰ ਇਸ ਬੰਨ ਤੇ ਲਾਵਾਂਗੇ। ਤੇ ਨਾਲ ਹੀ ਬਸ ਇਹੀ ਕਹਿਣਾ ਚਾਹੁੰਦੇ ਆ ਕਿ ਅਫਵਾਹਾਂ ਤੋਂ ਬਚ ਕੇ ਰਹੋ, ਹਾਲਾਤ ਬਿਲਕੁਲ ਠੀਕ ਨੇ। ਜਿਵੇਂ ਕਿ ਆਪਾਂ ਦੇਖਿਆ ਕੱਲ ਘੱਗਰ ਇੱਕੀ ਫੁੱਟ ਤੇ ਸੀ, ਹੁਣ ਵੀਹ ਫੁੱਟ ਤੋਂ ਵੀ ਥੱਲੇ ਗਿਆ ਗਾ ਤੇ ਸ਼ਾਮ ਤੱਕ ਤੁਸੀਂ ਆਪ ਦੇਖੋਗੇ ਕਿ ਇਹਨੇ ਤੇਜ਼ੀ ਨਾਲ ਨੀਚੇ ਜਾਣਾ। ਜਿਵੇਂ ਪਹਿਲਾਂ ਐਮਐਲਏ ਸਾਹਿਬ ਨੇ ਦੱਸਿਆ, ਪਰ ਫਿਰ ਵੀ ਸਾਨੂੰ ਚੁਕੰਨੇ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਕੁਦਰਤ ਹੈ ਜੀ, ਕੋਈ ਪਤਾ ਨਹੀਂ ਬਾਰਿਸ਼ ਕਿੰਨਾ ਲੰਮਾ ਸਮਾਂ ਚੱਲੇ। ਪਰ ਹੋਰ ਕੋਈ ਡਰ ਵਾਲੀ ਗੱਲ ਨਹੀਂ ਹੈ, ਬੰਨੇ ਸਾਰੇ ਸਹੀ ਨੇ, ਸਾਰੇ ਬੰਨਿਆਂ ਦੇ ਉੱਪਰ ਪ੍ਰੋਪਰ ਵਧੀਆ ਚੰਗੀ ਤਰੀਕੇ ਨਾਲ ਕੰਮ ਕੀਤਾ। ਲੰਬਾ ਟਾਈਮ ਕੱਲ ਬਾਰਿਸ਼ ਪੈਣ ਦੇ ਕਰਕੇ ਸ਼ਾਮ ਨੂੰ ਥੋੜੀ ਜਿਹੀ ਸ਼ਹਿਰ ਦੇ ਵਿੱਚ ਪਾਣੀ ਦੀ ਦਿੱਕਤ ਆਈ ਸੀ, ਪਰ ਤੁਹਾਨੂੰ ਪਤਾ ਜੀ ਜਿਵੇਂ ਆਪਾਂ ਕੋਈ ਕੰਮ ਕਰਦੇ ਹਾਂ, ਕੰਮ ਤੇ ਸਮਾਂ ਤਾਂ ਲੱਗਦਾ। ਜੋ ਪਾਣੀ ਸੀਗਾ ਉਹ ਸ਼ਾਮ ਤੱਕ ਹੀ ਸਾਰਾ ਚੱਕ ਲਿਆ ਗਿਆ ਸੀ, ਜੋ ਥੋੜਾ ਬਹੁਤ ਰਹਿੰਦਾ ਸੀ ਉਹਦਾ ਸਵੇਰੇ ਸਫਾਈ ਹੋ ਗਈ। ਸੋ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਗੱਲ ਕਹਿਣੀ ਚਾਹਣਾ ਕਿ ਆਪਾਂ ਸਾਰੇ ਭਾਈਚਾਰਕ ਤੌਰ ਤੇ ਜੁੜ ਕੇ ਚੱਲੀਏ, ਅਸੀਂ ਤੁਹਾਡੇ ਨਾਲ ਹਰ ਵਕਤ ਮੋਢੇ ਨਾਲ ਮੋਢਾ ਲਾ ਕੇ ਖੜੇ ਆਂ, ਕੋਈ ਡਰ ਵਾਲੀ ਗੱਲ ਨਹੀਂ।